ਅੰਮ੍ਰਿਤਸਰੀ ਲੱਸੀ, ਨਾਨ, ਬ੍ਰੇਕਫਾਸਟ, ਲੰਚ, ਡਿਨਰ ਦਾ ਅਰੇਂਜਮੈਂਟ ਪੂਰਾ ਚੱਲਦਾ ਜੀ। ਜੈ ਬਾਬਾ ਬਰਫਾਨੀ। भूखे को अन्न, प्यासे को पानी, ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਭੋਲੇਨਾਥ ਦੀ ਅਪਾਰ ਕਿਰਪਾ ਦੇ ਨਾਲ ਜੀ ਠੰਡੇ ਜਲ ਦੀ ਛਬੀਲ ਚੱਲ ਰਹੀ ਹੈ ਜੀ। ਠੰਡੇ ਜਲ ਦੀ ਛਬੀਲ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਾਰਿਆਂ ਨੂੰ ਰੋਕ ਰੋਕ ਕੇ ਠੰਡੇ ਜਲ ਦੀ ਛਬੀਲ ਪਿਲਾਈ ਜਾ ਰਹੀ ਹੈ ਜੀ। ਇਹ ਛਬੀਲ ਚੱਲ ਰਹੀ ਹੈ ਜੀ ਲੱਕੀ ਫੂਡ, ਭਰਵਾਈ ਰੋਡ, ਹੁਸ਼ਿਆਰਪੁਰ ਤੇ, ਜਿੱਥੇ ਕਿ ਬ੍ਰੇਕਫਾਸਟ, ਲੰਚ, ਡਿਨਰ ਦਾ ਸਪੈਸ਼ਲ ਤੌਰ ਤੇ ਪ੍ਰਬੰਧ ਕੀਤਾ ਜਾਂਦਾ ਹੈ। ਮੈਰਿਜ ਪਾਰਟੀ, ਫੰਕਸ਼ਨ ਪਾਰਟੀ, ਜਿੱਦਾਂ ਦੀ ਮਰਜ਼ੀ ਫੰਕਸ਼ਨ ਕਰਵਾ ਸਕਦੇ ਹੋ। ਲੱਕੀ ਫੂਡ ਪਲਾਜ਼ਾ ਬਹਾਦਰਪੁਰ ਵਾਲੇ, ਠੰਡੀ ਠਾਰ ਲੱਸੀ ਪੀਣੀ ਆ ਤੇ ਆਓ ਤੇ ਠੰਡ ਪਾਓ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਭੋਲੇ ਭੰਡਾਰੀ ਦੀ ਅਪਾਰ ਕਿਰਪਾ ਦੇ ਨਾਲ ਭੰਡਾਰੇ ਲੱਗੇ ਦੇ ਆ ਜੀ, ਭੰਡਾਰੇ ਲੱਗੇ ਦੇ ਆ, ਛਬੀਲ ਲੱਗੀ ਦੀ ਆ, ਜਲ ਦੀ ਸੇਵਾ ਕਰ ਰਹੇ ਆ ਜੀ। ਹਰ ਹਰ ਮਹਾਦੇਵ। ਟੋਕਰਾ ਦਿਓ। ਪੰਡਿਤ ਜੀ, ਖਾਲੀ ਟੋਕਰਾ ਲਿਆਈਓ ਦੀਪਕ ਭਾਈ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਭੋਲੇਨਾਥ ਦੀ ਅਪਾਰ ਕਿਰਪਾ ਦੇ ਨਾਲ ਚੱਲ ਰਿਹਾ ਜੀ ਠੰਡੇ ਜਲ ਦੀ ਛਬੀਲ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਠੰਡੇ ਜਲ ਦੀ ਛਬੀਲ ਚੱਲ ਰਹੀ ਹੈ ਜੀ। ਇਹ ਸਾਡੇ ਵੱਡੇ ਭਾਜੀ ਦੀਪਕ ਪ੍ਰਾਸ਼ਰ ਜੀ ਸੇਵਾ ਕਰ ਰਹੇ ਨੇ ਜੀ। ਠੰਡੇ ਜਲ ਦੀ ਸੇਵਾ ਚੱਲ ਰਹੀ ਹੈ ਜੀ। ਹਰ ਹਰ ਮਹਾਦੇਵ, ਬੰਮ ਬੰਮ ਭੋਲੇ। ਆਈ ਜਾਓ, ਆਈ ਜਾਓ, ਠੰਡੇ ਠੰਡੇ ਪੀਓ, ਠੰਡੇ ਠਾਰ ਪੀਓ, ਠੰਡੇ ਠਾਰ ਪੀਓ। ਆ ਜਾਓ ਭਗਤ ਜੀ, ਆ ਜਾਓ। ਦੁੱਧ ਸੋਡੇ ਦੀ ਲੱਗੀ ਹੈ ਛਬੀਲ, ਪੀਓ ਠੰਡੇ ਠਾਰ। ਆ ਜਾਓ ਭਗਤ ਜੀ, ਆ ਜਾਓ, ਠੰਡੇ ਜਲ ਦੀ ਛਬੀਲ, ਠੰਡੇ ਜਲ ਦੀ ਛਬੀਲ। ਆ ਜਾਓ, ਹਰ ਹਰ ਮਹਾਦੇਵ। ਸਾਡੇ ਵੱਡੇ ਭਾਜੀ ਦੀਪਕ ਪ੍ਰਾਸ਼ਰ ਜੀ ਸੇਵਾ ਨਿਭਾ ਰਹੇ ਆ ਜੀ। ਹਰ ਹਰ ਮਹਾਦੇਵ। ਆ ਜਾਓ ਭਗਤ ਜੀ, ਆ ਜਾਓ, ਧਾਮੀ ਸਾਹਿਬ ਆ ਜਾਓ। ਵੀਰ ਜੀ, ਸਕੂਟਰ ਮੋਟਰਸਾਈਕਲ ਸਾਈਡ ਤੇ ਲਾ ਲਓ, ਆ ਜਾਓ, ਆ ਜਾਓ। ਠੰਡੇ ਜਲ ਦੀ ਛਬੀਲ ਚੱਲ ਰਹੀ ਹੈ ਜੀ, ਠੰਡੇ ਜਲ ਦੀ ਛਬੀਲ। ਆ ਜਾਓ, ਗਰਮੀ ਤੋਂ ਰਾਹਤ ਪਵਾਈਏ, ਠੰਡਾ ਜਲ ਪਿਲਾਈਏ। ਹਰ ਹਰ ਮਹਾਦੇਵ, ਭੋਲੇ ਸ਼ੰਕਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜੋ ਕਿ ਸਾਰੇ ਸੱਜਣਾ ਮਿੱਤਰਾਂ ਕੋਲ ਪਹੁੰਚ ਜਵੇ। ਸਾਡੇ ਚੀਮਾ ਸਾਹਿਬ ਵੀ ਪਹੁੰਚ ਚੁੱਕੇ ਆ ਜੀ, ਇਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਆ, ਸੇਵਾ ਨਿਭਾਉਂਦੇ ਆ ਸਾਡੇ ਵੱਡੇ ਭਾਜੀ। ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਦਵਾ ਦਵ ਗਲਾਸ ਆ ਰਹੇ ਆ ਜੀ, ਜਲ ਠੰਡੇ ਠਾਰ ਚੱਲ ਰਿਹਾ। ਹਰ ਹਰ ਮਹਾਦੇਵ। ਭੋਲੇ ਫੌਜ, ਭੋਲੇ ਕੀ ਫੌਜ ਕਰੇਗੀ ਮੌਜ। ਹਰ ਹਰ ਮਹਾਦੇਵ। ਆ ਜਾਓ, ਆ ਜਾਓ, ਆ ਜਾਓ।
नाम का डंका जग में।